ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜਿਹੜੇ ਅਣਖ ਦੇ ਨਾਲ ਮਾਲਵਾ ਬੈਲਟ ਜ਼ਿਲ੍ਹਾ ਖੜੇ ਆ, ਪਿੰਡ ਕੋਟ ਸ਼ਮੀਰ। ਇੱਥੇ ਬਾਈ ਸਾਨੂੰ ਮਿਲਿਆ ਇੱਕ ਮਿਸਤਰੀ ਜਿਹੜਾ ਕਿ ਪੁਰਾਣੇ ਸੰਦ ਬਣਾਉਂਦਾ ਖੇਤੀਬਾੜੀ ਦੇ। ਸਾਰੇ ਹੀ ਸੰਦ ਬਣਾ ਰਹੇ ਆ, ਜਿਵੇਂ ਕਿ ਜਿੰਦਰੀ, ਕਹਾ, ਕਸੀਆ, ਕੁਹਾੜੀ, ਕੰਘਾ, ਫੌੜਾ, ਜਿੰਨੇ ਤਰ੍ਹਾਂ ਦੇ ਸੰਦ ਹੈਗੇ ਸਾਰੇ ਹੀ ਬਾਈ ਤਿਆਰ ਕਰਦਾ। ਮੰਜਿਆਂ ਦੇ ਪਾਵੇ ਵੀ ਤਿਆਰ ਕਰਦਾ ਇੱਥੋਂ ਤੱਕ ਕਿ। ਤੇ ਬਾਈ ਨਾਲ ਕਰਦੇ ਆ ਗੱਲਬਾਤ ਕਦੋਂ ਤੋਂ ਕੰਮ ਕਰ ਰਹੇ ਆ। ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਣਖ ਚੈਨਲ ਤੇ ਸਵਾਗਤ ਆ ਬਾਈ ਤੁਹਾਡਾ।
ਹਾਂਜੀ,
ਹੋਰ ਕਦੋਂ ਤੋਂ ਬਾਈ ਆਪਣਾ ਨਾਮ ਤੇ ਕਦੋਂ ਤੋਂ ਤੁਸੀਂ ਕੰਮ ਕਰ ਰਹੇ ਹੋਗੇ ਇਹ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਗੁਰਦੀਪ ਸਿੰਘ।
ਹਾਂਜੀ।
ਜਾਂ ਕਦੋਂ ਤੋਂ ਕੰਮ ਕਰ ਰਹੇ ਹੋ ਇਹ?
ਕੰਮ ਤਾਂ ਇਹ ਕਈ ਸਾਲਾਂ ਤੋਂ ਕਰ ਰਹੇ ਹਾਂ ਜੀ।
ਅੱਛਾ
ਪਹਿਲਾਂ ਲੱਕੜ ਦਾ ਕੰਮ ਊਂ ਜੋੜੀਆਂ ਦਾ ਕਰਦੇ ਸੀਗੇ, ਹੁਣ ਚਾਰ ਪੰਜ ਸਾਲ ਹੋ ਗਏ ਇੱਥੇ ਬੈਠ ਕੇ ਆਪਦੇ ਅੱਡੇ ਤੇ ਕਰਨਾ।
ਅੱਛਾ ਅੱਛਾ। ਜਿਵੇਂ ਕਿ ਉਹਨਾਂ ਦੇਖਣ ਨੂੰ ਮਿਲਦਾ ਵੀ ਇਹ ਕੰਮ ਵਾਲੇ ਬੰਦੇ ਬਹੁਤ ਘੱਟ ਰਹਿ ਗਏ ਆ, ਹਨਾ?
ਹਾਂਜੀ,
ਵੀ ਕਿ ਜਿੰਨੇ ਖੇਤੀਬਾੜੀ ਨਾਲ ਸੰਬੰਧ ਰੱਖਦੇ ਆ, ਛੋਟੇ ਸੰਦ ਜਿਹੜੇ ਹੱਥੀਂ ਬਣਦੇ ਆ, ਬਹੁਤ ਘੱਟ ਰਹਿ ਗਏ ਹਨਾ।
ਹੱਥੀਂ ਵਾਲੇ ਬਹੁਤ ਘੱਟ ਹੈ ਜੀ।
ਜਿਹੜੀ ਤੁਸੀਂ ਕਿਰਤ ਕਰਦੇ ਹੋ, ਹੱਥ ਦੇ ਨਾਲ ਮਿਹਨਤ ਕਰਦੇ ਹੋ ਇੰਨੀ, ਹਨਾ?
ਹਾਂਜੀ।
ਕੀ ਕੀ ਤੁਸੀਂ ਬਣਾ ਰਹੇ ਹੋ ਇੱਥੇ ਫਿਰ ਉਹਨੂੰ?
ਇਹ ਜਿੰਦਰੀ, ਕਹੀ, ਕਸਗੇ, ਤੰਗਲੀ, ਫੌੜੇ, ਇਹ ਲੱਕੜ ਦੇ ਹੋਰ ਬਾਹੇ ਬੂਹਿਆਂ ਦਾ ਕੰਮ ਜਿਹੜਾ ਖੇਤੀਬਾੜੀ ਦਾ ਕੰਮ ਹੈ, ਉਹ ਸਾਰੇ ਕਰੀ ਜਾਂਦੇ।
ਅੱਛਾ, ਤੰਗਲੀ, ਫੌੜੇ। ਅੱਛਾ, ਹਾਂ ਹਾਂ
ਮੇਰੇ ਕੋਲ ਪੁਰਾਣੇ ਵੀ ਜਿਵੇਂ ਆਪਣੇ ਤਰਪਾਲੀ ਲਾਉਂਦੇ ਸੀ ਉੱਠਣਾ, ਹੁਣ ਟਰੈਕਟਰਾਂ ਮਗਰ ਪਾਉਂਦੇ, ਉਹਨਾਂ ਦੀਆਂ ਖੁਰਪੀਆਂ ਖਰਪੀਆਂ ਲਵਾਉਣ ਵੀ ਬਾਹਰੋਂ ਵੀ ਆਉਂਦੇ ਆ, ਸੜਕ ਤੰਗ ਸੜਕਾਂ ਬਣਾਉਣ ਵਾਸਤੇ ਵੀ ਆਉਂਦੇ ਆ।
ਹਾਂ। ਅੱਛਾ ਅੱਛਾ, ਹਾਂ ਹਾਂ
ਇਹ ਲੱਕੜ ਦੇ ਸੰਦ ਵਿੱਚੇ ਸਾਰੇ ਜਿੰਨੇ ਖੇਤੀਬਾੜੀ ਦੇ ਸੰਦ ਵੀ ਤਿਆਰ ਕਰ।
ਹਾਂ। ਅੱਛਾ, ਵੀ ਹੁਣ ਜਿਵੇਂ ਕਿ ਤੁਸੀਂ ਦੱਸਿਆ ਤਰਪਾਲੀ ਵਾਲਾ ਦਾ ਕੰਮ ਖਤਮ ਹੀ ਹੋ ਗਿਆ ਨਾ।
ਹਾਂਜੀ ਹਾਂਜੀ। ਆਹ ਪਿਛਲੇ ਸਾਲ ਮੈਂ ਇੱਥੋਂ ਹੁਣ ਲਵਾ ਕੇ ਲੈ ਕੇ ਗਏ ਕਿ ਖੁਰਪੀਆਂ ਉਹਦੇ ਮੈਨੂੰ ਸਮਾਂ ਪੁੱਛ ਕੇ ਲਵਾ ਕੇ ਲੈ ਕੇ ਗਏ ਵੀ ਲਾ ਦਿਓਗੇ?
ਅੱਛਾ ਅੱਛਾ, ਹਾਂ।
ਮੈਂ ਕਿਹਾ ਕੋਈ ਗੱਲ ਨਹੀਂ, ਲਾ ਦਿਆਂਗੇ ਨਰਮੀ।
ਅੱਛਾ, ਵੀ ਜੇ ਕਿਸੇ ਵੀਰ ਨੇ ਕੋਈ ਸ਼ੌਂਕ ਵਜੋਂ ਰੱਖਣੀ ਹੋਵੇ ਤਰਪਾਲੀ ਵਾਲਾ ਸਿਸਟਮ ਕੋਈ ਤਿਆਰ ਕਰਵਾਉਣਾ ਹੋਵੇ ਦੁਬਾਰੇ, ਹੈ ਨਾ, ਲੱਕੜ ਦਾ, ਉਹ ਤੁਸੀਂ ਕਰ ਦਿੰਦੇ ਹੋਗੇ?
ਹਾਂਜੀ ਹਾਂਜੀ ਹਾਂ।
ਹਾਂ, ਜਿੱਦਾਂ ਕਿ ਜਿਵੇਂ ਜਿੰਦਰੀ ਹੋ ਗਈ, ਹੁਣ ਜਿੰਦਰੀ ਦੀ ਵੀ ਵਰਤੋਂ ਘੱਟ ਗਈ ਆ।
ਜਿੰਦਰੀ ਚੱਲੀ ਜਾਂਦੀ, ਜਿੰਦਰੀ ਮੇਰੇ ਕੋਲ ਵਿਕੀ ਜਾਂਦੀਆਂ।
ਹਾਂ
ਮੇਰੇ ਕੋਲ ਐਤਕੀ ਵੀਹ ਪੱਚੀ ਜਿੰਦਰੀਆਂ ਵਿਕੀਆਂ ਸੀ ਪਿੱਛੇ ਸੀਜ਼ਨ 'ਚ।
ਹਾਂ ਹਾਂ ਹਾਂ।
ਆ ਹੁਣ ਵੀ ਮੈਂ ਬਠਿੰਡੇ ਦੇਣੀਆਂ, ਮੈਥੋਂ ਮੰਗੀਆਂ ਸੀਗੀਆਂ ਮਾਰਕੀਟ ਵਾਲਿਆਂ ਨੇ, ਉਹ ਉੱਥੇ ਦੁਕਾਨ ਵਾਲੇ ਰੱਖ ਲੈਂਦੇ ਨੇ,
ਅੱਛਾ ਅੱਛਾ, ਵੀ ਜੇ ਕੋਈ ਕ- ਕਿਸੇ ਵੀਰ ਨੂੰ ਕੋਈ ਚਾਲੀ ਪੰਜਾਹ ਇਕੱਠੀਆਂ ਚਾਹੀਦੀਆਂ ਹੋਣ, ਉਹ ਵੀ ਤੁਸੀਂ ਬਣਾ ਕੇ ਤਿਆਰ ਕਰਕੇ ਦੇ ਦਿੰਦੇ ਹੋਗੇ ਅੱਗੇ ਵੇਚਣ ਵਾਸਤੇ ਅਗਲੇ ਦੇ।
ਤਿਆਰ ਕਰਕੇ ਦੇ ਦਾਂਗੇ। ਹਾਂਜੀ।
ਅੱਛਾ, ਤੇ ਜਿਵੇਂ ਕਿ ਉਹ ਪਾਵਾ ਪਿਆ ਮੰਜੇ ਦਾ, ਪਾਵੇ ਵੀ ਤੁਸੀਂ ਜਿਵੇਂ ਬਣਾ ਪਾਵੇ ਵੀ ਬਣਾਉਣੇ ਨਾਲ।
ਇਹ ਪਾਵੇ ਵੀ ਬਣਾਉਂਦੇ ਸੀ, ਉਹ ਕੋਈ ਨਾ ਕੋਈ ਆ ਜਾਂਦਾ ਪਾਵੇ ਵਾਲਾ, ਮੰਜੇ ਮੁੰਜੇ ਠੋਕ ਦਈਦੇ ਮੰਜੇ ਵਾਲਾ,
ਹਾਂ। ਅੱਛਾ, ਤੇ ਨਾਲ ਕੋਈ ਜਿਵੇਂ ਬੱਚਿਆਂ ਦੇ ਟਰੈਕਟਰ ਹੁੰਦੇ ਆ ਲੱਕੜ ਦੇ, ਉਹ ਵੀ ਤੁਸੀਂ ਪਹਿਲਾਂ ਬਣਾਉਂਦੇ ਰਹੋਗੇ?
ਉਹ ਵੀ ਬਣਾਉਂਦੇ ਰਹੇ ਸੀ ਪਹਿਲਾਂ, ਪਹਿਲਾਂ ਬਣਾਉਂਦੇ ਰਹੇ ਸੀਗੇ, ਉਹ ਪਏ ਵੀ ਹੈ ਮੇਰੇ ਕੋਲੇ, ਉਹ ਹੁਣ ਵਿਕਦੇ ਬੁਕਦੇ ਘੱਟ ਹੈ ਜੀ।
ਅੱਛਾ, ਜੇ ਕੋਈ ਅੱਛਾ ਅੱਛਾ, ਜੇ ਕੋਈ ਵੀਰ ਕਹਿ ਦੇ ਯਾਰ ਸਾਨੂੰ ਸ਼ੌਂਕ ਨਾਲ ਲੱਕੜ ਦਾ ਟਰੈਕਟਰ ਬਣਾ ਕੇ ਦਿਓ ਤੇ।
ਹਾਂ, ਨਾ ਲੱਕੜ ਦੇ ਬਣੇ ਵੀ ਪਏ ਮੇਰੇ ਕੋਲ ਇੱਥੇ ਹੈਗੀ।
ਅੱਛਾ, ਦੇਖੀਏ ਆਪਾਂ।
ਹਾਂ ਹਾਂ, ਦਿਖਾ ਦਿੰਦੇ ਹਾਂ।
ਅੱਛਾ, ਦਾ ਸਿੱਧੂ ਬਾਈ ਮੂਸੇ ਵਾਲੇ ਦਾ ਨਾਟ ਗਿਆਰਾਂ ਵੀ ਤੁਸੀਂ ਤਿਆਰ ਕਰ ਰੱਖਿਆ ਹੈ।
ਹਾਂਜੀ
ਦੁਬਾਰੇ ਇਹ ਚੀਜ਼ਾਂ ਤਿਆਰ ਹੋਣ ਲੱਗ ਗਈਆਂ ਸਿੱਧੂ ਮੂਸੇ ਵਾਲੇ ਤੋਂ ਬਾਅਦ, ਹਨਾ?
ਹਾਂਜੀ
ਲੋਕ ਸ਼ੌਂਕ ਨ- ਅ, ਦੇਖੋ ਜਿਹੜਾ ਓਰੀਜਨਲ ਟਰੈਕਟਰ, ਵੱਡੇ ਟਰੈਕਟਰ ਉਹ ਤਾਂ ਕਰਦੇ ਹੀ ਕਰਦੇ ਆ, ਪਰ ਛੋਟੇ ਬੱਚਿਆਂ ਦੀ ਡਿਮਾਂਡ ਵੀ ਹੈਗੀ ਆ ਵੀ ਨਾਟ ਗਿਆਰਾਂ ਚਾਹੀਦਾ, ਹਨਾ?
ਹਾਂਜੀ। ਡਿਮਾਂਡ ਦੀ ਵੀ ਹੈਗੀ। ਹਾਂਜੀ
ਤੁਸੀਂ ਦੇਖੋ ਨਾਟ ਗਿਆਰਾਂ ਤਿਆਰ ਕਰਤਾ ਸੇਮ ਟੂ ਸੇਮ, ਹਨਾ?
ਹਾਂਜੀ।
ਬਹੁਤ ਵਧੀਆ। ਤੇ ਆਹ ਆਪਣਾ ਆਲਣੇ ਆ ਗਏ ਨਾ।
ਹਾਂਜੀ।
ਦੇਖੋ ਦੋਸਤੋ, ਜਿਹੜੇ ਵੀਰ ਪੰਛੀਆਂ ਨਾਲ ਪਿਆਰ ਕਰਦੇ ਆ ਨਾ, ਘਰ ਦੇ ਵਿੱਚ ਜਾਂ ਆਪਣੇ ਸਰਕਾਰੀ ਥਾਵਾਂ ਤੇ ਜਾਂ ਸਾਂਝੀਆਂ ਥਾਵਾਂ ਤੇ ਕਿਤੇ ਵੀ ਆਲਣੇ ਲਾਉਣੇ ਹੋਣ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋਗੇ। ਆਲਣੇ ਵੀ ਬਣਾਉਂਦੇ ਆ ਇਹ ਨਾਲ ਨਾਲ, ਜੇ ਕਿਸੇ ਨੂੰ ਇਕੱਠੇ ਆਲਣੇ ਚਾਹੀਦੇ ਹੋਣ ਉਹ ਵੀ ਤਿਆਰ ਕਰਕੇ ਦੇ ਦਿੰਦੇ ਆ। ਟਰੈਕਟਰਾਂ ਤਾਂ ਬਣਾਉਂਦੀ ਬਣਾਉਂਦੇ, ਟਰੈਕਟਰਾਂ ਦੇ ਨਾਲ ਆਲਣੇ ਵੀ ਬਣਾਉਂਦੇ ਆ। ਇੱਧਰ ਬ- ਜਿਵੇਂ ਤੁਹਾਨੂੰ ਦਿਖਦਾ ਪਿਆ ਜੇਸੀਬੀ, ਹੋਰ ਕਈ ਤਰ੍ਹਾਂ ਦੀਆਂ ਟ- ਛੋਟੀਆਂ ਟਰਾਲੀਆਂ ਬੱਚਿਆਂ ਦੀਆਂ ਨਾ, ਤੰਗਲੀਆਂ ਵਗੈਰਾ ਸਭ ਕੁਝ ਇੱਥੇ ਤਿਆਰ ਕਰਦੇ ਆ। ਤੇ ਆਹ ਦੂਜੀ ਮਿਸਤਰੀ ਦਾ ਕੰਮ ਵਾਲੀਆਂ ਰੇਹੜੀਆਂ ਜਿਹੜੀਆਂ ਭੱਠੇ ਵਾਲੀਆਂ ਰੇਹੜੀਆਂ ਨਾ।
ਹਾਂਜੀ, ਭੱਠੇ ਵਾਲੀ ਰੇਹੜੀ। ਹਾਂਜੀ।
ਤੇ ਜੇਕਰ ਬਾਈ ਕਿਸੇ ਨੂੰ ਕੋਈ ਆਲਣੇ ਜਾਂ ਕੋਈ ਲੱਕੜ ਦਾ ਹੋਰ ਚੀਜ਼ ਤਿਆਰ ਕਰਾਉਣੀ ਹੋਵੇ, ਤੁਸੀਂ ਕਰਕੇ ਦੇ ਦੋਗੇ ਨਾ?
ਹਾਂਜੀ।
ਆਪਣਾ ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਇੱਕ ਸੌ ਇਕਹੱਤਰ
ਅੱਗੇ ਜੀ।
ਚੌਂਹਠ ਇੱਕ ਸੌ ਬਾਈ।
ਚੁਰਾਨਵੇਂ ਇੱਕ ਸੌ ਇਕਹੱਤਰ
ਚੁਰਾਨਵੇਂ ਇੱਕ ਸੌ ਇਕਹੱਤਰ ਚੌਂਹਠ ਇੱਕ ਸੌ ਬਾਈ।
ਚੌਂਹਠ ਇੱਕ ਸੌ।
ਤੇ ਮਤਲਬ ਤੁਸੀਂ ਜੇਕਰ ਸੌ ਦੋ ਸੌ ਆਲਣਾ ਕਿਸੇ ਨੂੰ ਚਾਹੀਦਾ ਹੋਵੇ ਤਿਆਰ ਕਰਕੇ ਦੇ ਦੋਗੇ ਹਨਾ?
ਹਾਂਜੀ।
ਜਿਵੇਂ ਹੁਣ ਗਰਮੀ ਦਾ ਸੀਜ਼ਨ ਆ ਰਿਹਾ ਅੱਗੇ, ਹਾਂ, ਇਹਨਾਂ ਚੀਜ਼ ਇਹਨਾਂ ਦਿਨਾਂ 'ਚ ਜ਼ਰੂਰਤ ਵੱਧ ਜਾਂਦੀ ਆ।
ਗਰਮੀ ਦਾ ਸੀਜ਼ਨ ਆ, ਹੁਣ ਲਈ ਜਾਂਦੇ। ਹੁਣ ਮੇਰੇ ਕੋਲ ਮਤਲਬ ਚਾਲੀ ਕੁ ਤਾਂ ਪਏ ਹੋਣਗੇ ਅੰਦਰ ਪਏ।
ਅੱਛਾ, ਚਾਲੀ ਕੁ ਤੁਹਾਡੇ ਕੋਲੇ ਪਏ ਹੋਣਗੇ।
ਹਾਂਜੀ।
ਹਾਂਜੀ।
ਟਰੈਕਟਰ ਟਰਾਲੀਆਂ ਵੀ ਤਿਆਰ ਕਰਦੇ ਆ ਬੱਚਿਆਂ ਦੀਆਂ, ਤੁਸੀਂ ਦੇਖ ਸਕਦੇ ਹੋ।
ਤੇ ਟਰਾਲੀਆਂ ਵੀ ਤੁਸੀਂ ਨਾਲ ਨਾਲ ਤਿਆਰ ਕਰਦੇ ਹੋ।
ਹਾਂਜੀ।
ਆਹ ਜਿਹੜੀਆਂ ਲੱਕੜਾਂ ਇਹ ਸ- ਆਪਣੀ ਬਾਂਸ ਦੀਆਂ ਸੋਟੀਆਂ ਕਸੀਆਂ ਦੇ ਬਾਹਾਂ ਵਿੱਚ ਕੰਮ ਆ ਜਾਂਦੀਆਂ ਨਾ ਇਹ।
ਇਹ ਬਾਂਸ ਦੀਆਂ ਸੋਟੀਆਂ ਕਸੀਆਂ ਦੇ ਬਾਹੇ ਬੂਹੇ। ਹਾਂਜੀ।
ਇਹ ਫਿਰ ਸਾਰਾ ਮਟੀਰੀਅਲ ਤੁਸੀਂ ਇਕੱਠੇ ਹੀ ਮੰਗਾਉਂਦੇ ਹੋਗੇ?
ਇਹ ਲੱਕੜ ਦਾ ਬਸ ਆਹ ਬਾਂਸ ਬੂਸ ਇਕੱਠਾ ਮੁੱਠੇ ਲਈ ਜੀ, ਜਿਵੇਂ ਸਮਾਨ ਲੋਟ ਆਈ ਜਾਂਦੇ।
ਹਾਂ ਹਾਂ।
ਚਲੋ ਠੀਕ ਹੈ ਜੀ।
ਹੂੰ। ਟਰੈਕਟਰ ਤਾਂ ਇੱਧਰ ਤਾਹਾਂ ਪਏ ਆ ਮੇਰੇ ਕੋਲੇ, ਇੱਧਰ ਦੁਕਾਨ 'ਚ ਰੱਖੇ ਪਏ ਹੋਰ।
ਅੱਛਾ, ਮਤਲਬ ਵੀ ਟਰੈਕਟਰਾਂ ਦੇ ਵਿੱਚ ਕਾਫੀ ਵੈਰਾਈਟੀ ਪਈ ਆ ਬਾਈ ਕੋਲੇ।
ਹਾਂਜੀ।
ਐ ਨਹੀਂ ਵੀ ਬੰਦਾ ਇੱਥੇ ਨਿਰਾਸ਼ ਹੋ ਕੇ ਮੁੜੂਗਾ ਵੀ ਟਰੈਕਟਰ ਮਿਲਣਾ ਨਹੀਂ। ਮਤਲਬ ਕਿ ਇੰਨੇ ਕੁ ਤਰ੍ਹਾਂ ਦੇ ਟਰੈਕਟਰ ਪਏ ਆ ਵੀ ਬੰਦੇ ਨੂੰ ਹਰ ਤਰ੍ਹਾਂ ਦਾ ਟਰੈਕਟਰ, ਟਰਾਲੀ, ਜੇਸੀਬੀ ਤੇ ਬਾਈ ਕੋਲ ਇੱਥੋਂ ਮਿਲੂਗੀ ਮਿਲੂਗੀ, ਕਿਤੋਂ ਮਰਜ਼ੀ ਬਾਈ ਕੋਲੇ ਤੁਸੀਂ ਆ ਜਾਓ ਇੱਥੇ ਹਨਾ। ਬੱਚਿਆਂ ਦੇ ਟੋਏ ਵੀ ਬਹੁਤ ਵਧੀਆ ਬਣਾਉਂਦੇ ਆ, ਸ਼ੌਂਕ ਨਾਲ ਬਣਾਉਂਦੇ ਆ। ਆਹ ਚੀਜ਼ਾਂ ਬਾਰੇ ਸਾਨੂੰ ਬੋਲ ਦਿਓ ਵੀ ਆ।
ਇਹ ਤਾਂ ਦੱਸਤੇ ਆ ਜੀ ਥੋੜ੍ਹਾਂ ਦੇ ਥੋੜੇ ਥੋੜੇ ਦਾਤੀਆਂ ਤੇ ਹੋਰ ਖੁਰਪੀਆਂ ਖਰਪੀਆਂ ਖੇਤੀ ਵਾਲੇ।
ਅੱਛਾ ਅੱਛਾ ਅੱਛਾ, ਖੇਤੀ ਵਾਲੇ ਸੰਦ। ਅੱਛਾ, ਆਹ ਖੁਰਪੀ ਆ ਗਈ ਹੈ।
ਹਾਂਜੀ।
A to Z ਸਾਰੇ ਤਾਂ ਸੰਦ ਹੀ ਤਿਆਰ ਕਰਦੇ ਹੋ?
ਕੋਈ ਆਰੀ ਉਰੀ ਚਾਹੀਦੀ ਸਾਰੀਆਂ ਸਾਰ
ਆਰੀ, ਕਸੀਏ, ਕਹੀ, ਤੰਗਲੀ। ਤੇ ਇੱਕ ਆਹ ਆ ਗਿਆ ਮਿੱਤਰੋ ਆਪਣਾ ਉਹ।
ਆ ਬਰਮਾ ਜੀ।